ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ। ਭਵਾਨੀਗੜ੍ਹ ਦੇ ਏਰੀਆ ਦੇ ਵਿੱਚ ਆਈ ਤੇਜ਼ ਹਨੇਰੀ ਦੇ ਕਾਰਨ ਕਈ ਘਰਾਂ ਦਾ ਆਸ਼ਿਆਨਾ ਉੱਜੜ ਚੁੱਕੇ ਹਨ, ਕਿਉਂਕਿ ਤਸਵੀਰਾਂ ਇੱਕ ਭਵਾਨੀਗੜ੍ਹ ਦੇ ਗਾਂਧੀ ਨਗਰ ਦੀਆਂ ਹਨ, ਜਿੱਥੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਰਾਤ ਦੇ ਸਮੇਂ ਆਈ ਤੇਜ਼ ਹਨੇਰੀ ਦੇ ਕਾਰਨ ਛੱਤਾਂ ਦੇ ਵਿੱਚ ਪਤਾ ਨਹੀਂ ਕੀ ਆ ਕੇ ਚੀਜ਼ਾਂ ਸਮਾਨ ਵੱਜਣ ਦੇ ਕਾਰਨ ਛੱਤਾਂ ਦੇ ਵਿੱਚ ਢਹਿ ਢੇਰੀ ਹੋ ਗਈਆਂ ਹਨ। ਇਹ ਤਸਵੀਰਾਂ ਇੱਕ ਆਮ ਇਨਸਾਨ ਦੇ ਘਰਾਂ ਦੀਆਂ ਹਨ। ਤਸਵੀਰਾਂ ਵੀ ਦੇਖ ਸਕਦੇ ਹੋ ਕਿਵੇਂ ਘਰ ਦੇ ਵਿੱਚ ਸਮਾਨ ਪਿਆ ਜੋ ਖਰਾਬ ਹੋ ਚੁੱਕਾ ਹੈ। ਗਾਂਧੀ ਨਗਰ ਦੇ ਵਿੱਚ ਦੋ ਘਰਾਂ ਦੇ ਵਿੱਚ ਕਾਫੀ ਨੁਕਸਾਨ ਉਲੀਕਿਆ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਬਣਿਆ ਸ਼ੈੱਡ, ਜਿੱਥੇ ਪਰਿਵਾਰ ਨੇ ਦੱਸਿਆ ਕਿ ਉਹ ਆਪਣੇ ਆਮ ਰੂਟੀਨ ਦੀ ਤਰ੍ਹਾਂ ਦਿਹਾੜੀ ਮਜ਼ਦੂਰੀ ਕਰਨ ਗਏ ਹੋਏ ਸਨ ਤੇ ਮਗਰੋਂ ਇਹ ਹਾਦਸਾ ਹੋ ਗਿਆ, ਕਿਉਂਕਿ ਆਈ ਤੇਜ਼ ਹਨੇਰੀ ਦੇ ਕਾਰਨ ਇਹ ਹਾਦਸੇ ਕਾਫੀ ਘਰਾਂ ਦੇ ਵਿੱਚ ਹੋਏ ਹਨ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਗਾਂਧੀ ਨਗਰ ਦੀ ਤਸਵੀਰ, ਜਿੱਥੇ ਸ਼ੈੱਡ ਦੇ ਨਾਲ ਨਾਲ ਮਕਾਨ ਦੀ ਛੱਤ ਵੀ ਢਹਿ ਢੇਰੀ ਹੋ ਗਈ ਹੈ, ਜਿੱਥੇ ਕਿ ਸੈਂਟਰ ਸਰਕਾਰ ਵੱਲੋਂ ਕੱਚੇ ਘਰਾਂ ਦੇ ਕੁਝ ਪੈਸੇ ਦਿੱਤੇ ਜਾ ਰਹੇ ਹਨ। ਉਹਨਾਂ ਨੂੰ ਵੀ ਲੈ ਕੇ ਉਹਨਾਂ ਨੇ ਗੱਲਾਂ ਬਾਤ ਕਰਦਿਆਂ ਕਿਹਾ ਕਿ ਇਹ ਸਾਨੂੰ ਜ਼ਰੂਰ ਮਿਲਣੇ ਚਾਹੀਦੇ ਹਨ, ਕਿਉਂਕਿ ਸਾਡੇ ਜਿੱਥੇ ਕੱਚੇ ਘਰਾਂ ਦੇ ਵਿੱਚ ਤਸਵੀਰਾਂ ਵਿੱਚ ਦੇਖ ਸਕਦੇ ਹੋ ਆਏ ਹੋਈਆਂ ਤੇੜਾਂ, ਜੋ ਕਿ ਅਨਸੇਫ ਤੌਰ 'ਤੇ ਘਰ ਐਲਾਨੇ ਜਾ ਚੁੱਕੇ ਸਮਝੋ, ਕਿਉਂਕਿ ਇਹਨਾਂ ਘਰਾਂ ਦੇ ਵਿੱਚ ਤੇੜਾਂ ਆਈਆਂ ਤਾਂ ਕੋਈ ਵੀ ਸਿਸਟਮ ਹੈ, ਕੋਈ ਬੜਾ ਹਾਦਸਾ ਹੋ ਸਕਦਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਇੱਕ ਮੋਟਰਸਾਈਕਲ ਜਿਸ ਦੇ ਉੱਪਰ ਰਾਤ ਦੇ ਸਮੇਂ ਸਮਾਨ ਵੱਜਣ ਦੇ ਕਾਰਨ ਕਾਫੀ ਨੁਕਸਾਨ ਹੋ ਗਿਆ ਹੈ। ਤਸਵੀਰਾਂ ਇਹ ਦੂਸਰੇ ਘਰ ਦੀਆਂ ਹਨ, ਜਿੱਥੇ ਕਿ ਤਸਵੀਰਾਂ ਵੀ ਦੇਖ ਸਕਦੇ ਹੋ ਤਿੰਨ ਛੋਟੇ ਬੱਚੇ ਇਸ ਘਰ ਦੇ ਨੀਚੇ ਬੈਠੇ ਪੜ੍ਹਾਈ ਕਰ ਰਹੇ ਸਨ, ਪਰ ਜਦੋਂ ਰਾਤ ਦੇ ਸਮੇਂ ਆਈ ਤੇਜ਼ ਹਨੇਰੀ ਦੇ ਕਾਰਨ ਕਿਵੇਂ ਘਰ ਦੀ ਛੱਤ ਢਹਿ ਢੇਰੀ ਹੋ ਚੁੱਕੀ ਹੈ। ਤਸਵੀਰਾਂ ਵੀ ਦੇਖ ਸਕਦੇ ਹੋ ਅਲਮਾਰੀਆਂ ਅਤੇ ਹੋਰ ਸਮਾਨ ਸਾਜੋ ਸਮਾਨ ਜੋ ਖਰਾਬ ਹੋ ਚੁੱਕਿਆ ਹੈ, ਕਿਉਂਕਿ ਕੱਪੜਿਆਂ ਦੇ ਵਿੱਚ ਦੇਖ ਸਕਦੇ ਹੋ ਕਿਵੇਂ ਮਿੱਟੀ ਦੇ ਢੇਰ ਲੱਗੇ ਬਾਲਿਆਂ ਟੁੱਟੇ ਨਜ਼ਰ ਆ ਰਹੇ ਹਨ, ਜਿੱਥੇ ਕਿ ਪੰਜਾਬ ਸਰਕਾਰ ਵੱਲੋਂ ਮਾਲੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਜਿੱਥੇ ਜਾਨੀ ਨੁਕਸਾਨ ਤੋਂ ਤਾਂ ਬਚਾਅ ਰਿਹਾ, ਪਰ ਇਹ ਮਾਲੀ ਨੁਕਸਾਨ ਰਿਹਾ, ਕਿਉਂਕਿ ਜ਼ਿੰਦਗੀ ਦੇ ਵਿੱਚ ਸਿਰਫ ਇਨਸਾਨ ਤੋਂ ਇੱਕ ਹੀ ਘਰ ਬਣਦਾ ਹੈ, ਕਿਉਂਕਿ ਘਰ ਦੇ ਵਿੱਚ ਮੁਰੰਮਤ ਕਰਾਉਣੀ ਅਤੇ ਰੋਜ਼ ਦੇ ਕੰਮ ਕਰਨਾ ਬਹੁਤ ਔਖਾ ਲੱਗਦਾ ਹੈ। ਇਸ ਦੇ ਮੱਦੇਨਜ਼ਰ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਘਰ ਵੱਲੋਂ ਦਿਖਾਇਆ ਜਾ ਰਿਹਾ ਹੈ ਕਿਵੇਂ ਛੱਤਾਂ ਦੇ ਵਿੱਚ ਪਾੜ ਪਏ ਨਜ਼ਰ ਆ। ਕੀ ਨਾਮ ਹੈ ਜੀ?
ਕਸ਼ਮੀਰ ਚੰਦ ਹੈ ਜੀ।
ਅਹ ਕੀ ਗੱਲ ਹੋਈ ਹੈ ਜੀ?
ਰਾਤ ਆ ਜੋ ਤੂਫਾਨ ਤੇ ਹਨੇਰੀ ਤੇ ਤੂਫਾਨ ਚੱਲੇ ਜੀ, ਉਹਦੇ ਵਿੱਚ ਮਤਲਬ ਕਾਫੀ ਨੁਕਸਾਨ ਹੋ ਗਿਆ ਜੀ। ਸਾਡਾ ਮਤਲਬ ਇੱਕ ਸ਼ੈੱਡ ਸੀਗਾ, ਇੱਕ ਮਕਾਨ ਉੱਪਰ, ਇਹ ਮਤਲਬ ਬਹੁਤ ਜ਼ਿਆਦਾ ਨੁਕਸਾਨ, ਤੋੜ ਫੋੜ ਹੋ ਗਈ ਜੀ।
ਤੇ ਬੋਲੋ ਜੀ, ਤੇ ਕੋਈ ਜਾਨੀ ਨੁਕਸਾਨ ਵਗੈਰਾ ਤਾਂ ਨਹੀਂ ਹੋਇਆ?
ਅਤੇ ਸਾਡਾ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ। ਅਸੀਂ ਮੰਡੀ ਦੇ ਵਿੱਚ ਮਤਲਬ ਕੰਮ 'ਤੇ ਗਏ ਹੋਏ ਸੀਗੇ, ਇਸ ਲਈ ਸਾਡਾ ਕੋਈ ਨੁਕਸਾਨ ਨਹੀਂ ਹੋਇਆ ਜੀ।
ਕੰਮ 'ਤੇ ਗਏ ਹੋਏ ਸੀ।
ਨਹੀਂ ਤਾਂ ਮਤਲਬ ਵੀ ਜਿਸ ਤਰ੍ਹਾਂ ਮਤਲਬ ਤੂਫਾਨ ਆਇਆ, ਸ- ਇਹ ਜਾਨੀ ਨੁਕਸਾਨ ਵੀ ਹੋ ਸਕਦਾ ਸੀ ਅਤੇ ਕੋਈ ਮਤਲਬ ਜਾਨ ਜਾਨਲੇਵਾ ਤੇ ਹਾਦਸਾ ਹੋ ਸਕਦਾ ਸੀਗਾ ਜੀ।
ਵੱਡਾ ਹਾਦਸਾ ਹੋ ਸਕਦਾ ਸੀ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਇਹੀ ਕਰਦੇ ਹਾਂ, ਬਸ ਸਾਡਾ ਜਿਹੜਾ ਮਤਲਬ ਨੁਕਸਾਨ ਆ ਮਾੜਾ ਮੋਟਾ ਇਹ ਮਕਾਨ 'ਤੇ ਉੱਤੇ ਮਾੜਾ ਮੋਟਾ ਜਿਹੜਾ ਇਹ ਇਹਦਾ ਉਹ ਕਰਾਇਆ ਜਾਵੇ ਜੀ।
ਗਿਆਨ, ਮੇਰਾ ਨਾਮ ਗਿਆਨ ਕੌਰ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਗਾਂਧੀ ਨਗਰ ਦੇ ਰਹਿਣ ਵਾਲੇ ਹਾਂ ਜੀ, ਭਵਾਨੀਗੜ੍ਹ।
ਅਹ ਕੀ ਗੱਲ ਹੋਈ ਹੈ ਜੀ ਰਾਤ?
ਵੀ ਰਾਤ ਹਨੇਰੀ ਤੂਫਾਨ ਪੂਰਾ ਆਇਆ, ਸਾਡਾ ਸ਼ੈੱਡ, ਸਾਡਾ ਗਾਡਰ ਬਾਲੇ ਵਾਲਾ ਕਮਰੇ ਵੀ ਸਾਰੇ ਹੀ ਵੀ ਉਹ ਹੋ ਗਏ, ਤਬਾਹ ਹੋ ਗਏ। ਵੀ ਸਾਨੂੰ ਬੈਠਣ ਵਾਲੇ ਨੇ ਛੱਤ ਚਾਹੀਦੀ ਹੈ ਸਾਨੂੰ ਬਸ।
ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਤੁਸੀਂ?
ਵੀ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਮੰਗਦੇ ਹਾਂ ਵੀ ਸਾਨੂੰ ਛੱਤ ਪੈ ਜਾਵੇ ਸਾਡੀ ਬਸ।
ਬਸ ਠੀਕ। ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ, ਮੈਂ ਸ਼ਮਸ਼ੀਰ ਕੁਮਾਰ ਜੀ।
ਪਿਤਾ ਦਾ ਨਾਮ ਕੀ ਹੈ ਜੀ?
ਸ- ਪਿਤਾ ਦਾ ਨਾਮ ਸਿਕੰਦਰ ਰਾਮ ਜੀ, ਵਾਸੀ ਗਾਂਧੀ ਨਗਰ ਭਵਾਨੀਗੜ੍ਹ।
ਕੀ ਗੱਲ ਹੋਈ ਹੈ ਜੀ ਰਾਤ?
ਕੱਲ੍ਹ ਸ਼ਾਮੀ ਤੂਫਾਨ ਆਇਆ ਜਦੋਂ ਜੀ, ਬੱਚੇ ਪੜ੍ਹ ਰਹੇ ਸੀ ਅੰਦਰ ਜੀ, ਪਤਾ ਨਹੀਂ ਕੀ ਆ ਕੇ ਕੁਛ ਵੱਜਿਆ ਇਸ 'ਚ, ਕੀ ਉਹ ਪਤਾ ਨਹੀਂ ਕੀ ਹੋਇਆ ਜੀ। ਬੱਚੇ ਅੰਦਰ ਪੜ੍ਹ ਰਹੇ ਸੀ, ਇੱਕਦਮ ਛੱਤ ਗਿਰੀ ਜੀ, ਬੱਚੇ ਬਾਹਰ ਨਿਕਲ ਗਏ, ਬੱਚੇ ਜਾਨ ਤੋਂ ਬਚੇ ਜੀ ਸਾਰੇ ਜੀ। ਤਿੰਨ ਤਿੰਨ ਬੱਚੇ ਸੀ, ਤਿੰਨੋਂ ਬੱਚੇ ਪੜ੍ਹ ਰਹੇ ਸੀ ਥੱਲੇ। ਤੋ ਤੁਹਾਡੇ ਸਾਹਮਣੇ ਆ ਜੀ ਹਾਲ, ਤੁਸੀਂ ਦੇਖ ਸਕਦੇ ਹੋ, ਪੂਰੀ ਛੱਤ ਥੱਲੇ ਆ ਗਈ ਹੈ ਜੀ। ਸਰਕਾਰ ਅੱਗੇ ਇਹੀ ਬੇਨਤੀ ਹੈ ਜੀ, ਪ੍ਰਸ਼ਾਸਨ ਅੱਗੇ, ਕਿ ਸਾਨੂੰ ਕੋਈ ਸਹਾਇਤਾ ਗਰੀਬ ਪਰਿਵਾਰ ਨੂੰ ਦਿੱਤੀ ਜਾਵੇ ਜੀ। ਇਹ
ਅਹ ਕੋਈ ਬੱਚਿਆਂ ਦੇ ਸੱਟਾਂ ਸੁੱਟਾਂ ਤਾਂ ਨਹੀਂ ਕੋਈ ਵੱਜੀਆਂ ਜੀ ਰਾਤ?
ਬੱਚਿਆਂ ਦੇ ਥੋੜ੍ਹੀ ਇੱਕ ਇੱਕ ਬੱਚੇ ਦੇ ਥੋੜ੍ਹੀ ਸੱਟ ਲੱਗੀ ਹੈ ਜੀ, ਬਾਕੀ ਬੱਚੇ ਬਿਲਕੁਲ ਸਹੀ ਬਾਹਰ ਨਿਕਲ ਆਏ ਨੇ ਜੀ।
ਪ੍ਰਸ਼ਾਸਨ ਤੱਕ ਕੋਈ ਹਾਲੇ ਤੱਕ ਕੋਈ ਮਦਦ ਵਾਲਾ ਕੋਈ ਨਹੀਂ ਆਇਆ ਹਾਲੇ ਤੱਕ?
ਮਦਦ ਵਾਲਾ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆਇਆ ਜੀ ਅਜੇ ਤੱਕ ਜੀ। ਮੈਂ ਘਰ 'ਚ ਇਕੱਲਾ ਜੀ, ਮੇਰੇ ਕੋਲ ਸੱਤ ਅੱਠ ਅੱਠ ਮੈਂਬਰ ਨੇ ਜੀ ਘਰ ਦੇ ਵਿੱਚ, ਮੈਂ ਇਕੱਲਾ ਕਮਾਉਣ ਵਾਲਾ ਜੀ।
ਜਦੋਂ ਰਾਤ ਇਹ ਘਟਨਾ ਹੋਈ ਹੈ, ਤੁਸੀਂ ਘਰੇ ਸੀ ਜਦ?
ਨਹੀਂ ਜੀ, ਮੈਂ ਘਰੇ ਨਹੀਂ ਸੀ ਜੀ, ਮੈਂ ਕੰਮ ਤੇ ਸੀ ਜੀ। ਬੱਚੇ ਪਿੱਛੋਂ ਬਾਲ-ਬਾਲ ਬਚ ਗਏ, ਮੈਂ ਤਾਂ ਇੰਨਾ ਹੀ ਪ੍ਰਮਾਤਮਾ ਦਾ ਸ਼ੁਕਰ ਕਰਦਾ ਜੀ।
ਜੀ ਆਪਣਾ?
ਕਿਰਨਜੀਤ ਜੀ।
ਅਹ ਕੀ ਗੱਲ ਹੋਈ ਹੈ ਜੀ ਰਾਤ?
ਜੀ ਅਸੀਂ ਬਾਹਰ ਸੀ, ਕੰਮ 'ਤੇ ਗਏ ਹੋਏ ਸੀ ਅਤੇ ਸਾਨੂੰ ਤਾਂ ਪਤਾ ਨਹੀਂ ਸੀ, ਸਾਨੂੰ ਬਾਅਦ 'ਚ ਪਤਾ ਲੱਗਿਆ ਜਦੋਂ ਸਾਡੀ ਛੱਤ ਗਿਰ ਗਈ ਸੀ। ਹਾਂਜੀ, ਬੱਚੇ ਪੜ੍ਹ ਰਹੇ ਸੀ, ਅਸੀਂ ਬੱਚਿਆਂ ਬੱਚਿਆਂ ਦੀ ਬਚਾਤ ਹੋ ਗਈ, ਬਚਤ ਹੋ ਗਈ।
ਅਹ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਇਹੀ ਮੰਗ ਕਰਦੇ ਵੀ ਸਾਡੀ ਸਰਕਾਰ, ਬੇਨਤੀ ਹੈ ਸਾਡੀ ਸਰਕਾਰ ਮੂਹਰੇ ਵੀ ਸਾਨੂੰ ਇਨਸਾਫ ਚਾਹੀਦਾ, ਸਹਾਇਤਾ ਚਾਹੀਦੀ ਹੈ।
ਕੀ ਨਾਮ ਹੈ ਜੀ?
ਅਵਤਾਰ ਸਿੰਘ ਜੀ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਭਵਾਨੀਗੜ੍ਹ।
ਅਹ ਕੀ ਗੱਲ ਹੋਈ ਹੈ ਜੀ?
ਸਰ, ਵੀ ਜਿਹੜਾ ਰਾਤ ਤੂਫਾਨ ਝੱਖੜ ਬਹੁਤ ਜ਼ਿਆਦਾ ਸੀਗਾ, ਉਹਦੇ ਕਾਰਨ ਇਹ ਨੁਕਸਾਨ ਹੋਇਆ ਗਾ। ਪਰਮਾਤਮਾ ਦਾ ਲੱਖ ਲੱਖ ਸ਼ੁਕਰ ਇਹ ਹੈਗਾ ਵੀ ਇਹ ਵਿਚਾਰੇ ਮੰਡੀ ਦੇ ਵਿੱਚ ਚਰਾਈ ਦਾ ਕੰਮ ਕਰਦੇ ਨੇ, ਲੇਬਰ ਦਾ। ਇਹ ਮੰਡੀ ਦੇ ਵਿੱਚ ਸੀਗੇ, ਉਰੇ ਕੋਈ ਬੱਚਾ ਨਹੀਂ ਹੈਗਾ ਸੀਗਾ। ਅਗਰ ਕੋਈ ਬੱਚਾ ਜਾਂ ਇਹ ਹੁੰਦੇ, ਹੋ ਸਕਦਾ ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਸੀਗਾ। ਪਰ ਮੈਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਮੰਗ ਕਰਦਾ ਵੀ ਬਾਂਹ ਫੜਨੀ ਆ ਤਾਂ ਆਪਾਂ ਇਹੋ ਜਿਹੇ ਲੋਕਾਂ ਦੀ ਫੜੋ, ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਕੀ ਕੀ ਨੁਕਸਾਨ ਹੋਇਆ ਜੀ, ਕਿਵੇਂ ਹੋਇਆ?
ਹੁਣ ਲਾ ਲਓ ਸਾਹਿਬ ਵੀ ਆਹ ਦੇਖ ਲਓ ਤੁਸੀਂ, ਆਹ ਸ਼ੈੱਡ ਪਿਆ ਹੋਇਆ ਸੀਗਾ, ਆਹ ਦਿਖਾ ਦਾ ਮੈਂ ਤੁਹਾਨੂੰ, ਆਹ ਮਕਾਨ ਦੀ, ਆਹ ਦੇਖੋ, ਆਹ ਹੋ ਗਏ, ਠੀਕ ਹੈ ਨਾ? ਬਾਕੀ
ਹਾਂਜੀ।
ਤੇ ਮੈਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਹਨਾਂ ਨੂੰ ਵੱਧ ਤੋਂ ਵੱਧ ਇਹਨਾਂ ਗਰੀਬ ਲੋਕਾਂ ਦੀ ਮਦਦ ਮਦਦ ਕੀਤੀ ਜਾਵੇ ਤਾਂ ਕਿ ਇਹਨਾਂ ਨੂੰ ਵਿਚਾਰਿਆਂ ਨੂੰ ਸਿਰ ਤੇ ਛੱਤ ਮਿਲ ਸਕੇ। ਤੇ
ਅਗਰ ਗੱਲ ਕਰੀਏ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਮੌਕੇ ਤੇ ਮੁਆਇਨਾ ਕਰਨ ਲਈ ਪਹੁੰਚੇ?
ਨਹੀਂ, ਹਜੇ ਅਸੀਂ ਹੁਣ ਉਹਨਾਂ ਨੂੰ ਇਤਲਾਹ ਦੇਵਾਂਗੇ ਪ੍ਰਸ਼ਾਸਨ ਨੂੰ। ਸਾਡੇ ਐਸਡੀਐਮ ਸਾਹਿਬ ਬਹੁਤ ਸੂਝਵਾਨ ਨੇਗੇ, ਸਾਡੇ ਭੈਣ ਜੀ, ਉਹਨਾਂ ਨੂੰ ਅਸੀਂ ਜਾ ਕੇ ਬੇਨਤੀ ਕਰਾਂਗੇ ਵੀ ਉਹ ਆ ਕੇ ਆਪਣਾ ਮੌਕਾ ਜ਼ਰੂਰ ਦੇਖਣ ਤਾਂ ਕਿ ਇਹਨਾਂ ਦੀ ਬਾਂਹ ਫੜੀ ਜਾਵੇ। ਇਹ ਇਹ ਅਸਲ ਵਿੱਚ ਇਹ ਨੜਿਨਵੇਂ ਸਾਲੀ ਦੇ ਵਿੱਚ ਆ ਜਾਂਦਾ। ਇਹ ਗਾਡਰ ਵਾਲਿਆਂ ਵਾਲੀ ਜਿਹੜੀ ਸਕੀਮ ਹੈ, ਮੈਂ ਤੁਹਾਡੇ ਚੈਨਲ ਦੇ ਜ਼ਰੀਏ ਬੇਨਤੀ ਕਰਨਾ ਚਾਹੁੰਦਾ ਵੀ ਜਿਹੜੇ ਗਾਡਰ ਜਿਹੜੇ ਅ, ਅ, ਕੱਚੇ ਘਰਾਂ ਦੀ ਸਕੀਮ ਹੈ, ਉਹ ਇਹਨਾਂ ਲੋਕਾਂ ਨੂੰ ਮਿਲਣੀ ਚਾਹੀਦੀ ਆ। ਭਈ ਕਈ ਧਨਾਢ ਲੋਕ ਲੈ ਜਾਂਦੇ ਨੇਗੇ ਜਿਨ੍ਹਾਂ ਨੂੰ ਕੋਈ ਲੋੜ ਹੀ ਨਹੀਂ ਹੈਗੀ, ਉਹ ਜਾਣੀ ਕਿ ਸਿਫਾਰਸ਼ਾਂ ਲਾ ਲਓ ਜਾਂ ਕੋਈ ਉਹ ਲਾ ਲਓ, ਉਹਨਾਂ ਤੇ ਉਹ ਆਪਦੀ ਉਹ ਲੈ ਜਾਂਦੇ ਨੇ। ਪਰ ਇਹ ਲੋਕਾਂ ਨੂੰ ਇਹ ਲੋਕਾਂ ਦੀ ਸਾਨੂੰ ਬਾਂਹ ਫੜਨ ਦੀ ਲੋੜ ਹੈ। ਚਲੋ ਚਲੋ ਸਰਕਾਰ ਨੇ ਪਾਲਿਸੀ ਬਣਾਈ ਆ ਵੀ ਕੋਈ ਘੋਸ਼ਣਾ ਪੱਤਰ ਵਗੈਰਾ ਲਾ ਕੇ ਇਹਨਾਂ ਨੂੰ ਉਹ ਮੁਆਵਜ਼ਾ ਦਿੱਤਾ ਜਾਵੇ। ਤੇ ਰਹੀ ਗੱਲ ਜਿਹੜੀ ਆਫਤ ਦੀ ਆਈ ਆ, ਉਹ ਜੋ ਸਰਕਾਰ ਦਾ ਬਣਦਾ, ਜੋ ਵੀ ਇਹਨਾਂ ਨੂੰ ਬਣਦਾ, ਉਹ ਇਹਨਾਂ ਦਾ ਦਿੱਤਾ ਜਾਵੇ ਤਾਂ ਕਿ ਇਹ ਆਪਣੀ ਛੱਤ ਅ, ਬਣਾ ਸਕਣ, ਤਾਂ ਕਿ ਆਪਣੀ ਵਧੀਆ ਜ਼ਿੰਦਗੀ ਬਤੀਤ ਕਰ ਸਕਣ।